ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ।
Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਗੁਰਦਾਸਪੁਰ ਰੋਡ ਨੇੜੇ ਸਟੇਟ ਬੈਂਕ ਧਾਰੀਵਾਲ ਵਿਖੇ ਦਾ ਹਿਊਮਨ ਰਾਇਟਸ ਸੁਰਕਸ਼ਾ ਸੋਸਾਇਟੀ ਜ਼ਿਲ੍ਹਾ ਗੁਰਦਾਸਪੁਰ ਟੀਮ ਦਾ ਮੁੱਖ ਦਫ਼ਤਰ ਦਾ ਉਦਘਾਟਨ ਧਾਰਮਿਕ ਸ਼ਖਸੀਅਤ ਕਥਾਵਾਚਕ ਭਾਈ ਸਾਹਿਬ ਜਸਵਿੰਦਰ ਸਿੰਘ ਜੀ ਕਲੇਰ ਨੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਰਿਬਨ ਕੱਟ ਕੇ ਦਫ਼ਤਰ ਦਾ ਰਸਮੀ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਲੱਡੂ ਵੰਡੇ ਗਏ ਅਤੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਸਾਰਾ ਦਿਨ ਲਗਾਈ ਗਈ। ਇਸ ਮੌਕੇ ਤੇ ਸੰਸਥਾ ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਇਆਂ ਕਿਹਾ ਕਿ ਸਾਡੀ ਸੰਸਥਾ ਦਹਾਕਿਆਂ ਤੋਂ ਗੁਰਦਾਸਪੁਰ ਤੇ ਪੰਜਾਬ ਵਿੱਚ ਲੋਕ ਸੇਵਾ ਦੇ ਕੰਮ ਕਰ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸੰਸਥਾ ਨੂੰ ਇੱਕ ਦਫ਼ਤਰ ਦੀ ਜ਼ਰੂਰਤ ਸੀ ਜਿਸ ਵਿੱਚ ਲੋੜਵੰਦ ਲੋਕ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਣ। ਸੋ ਅੱਜ ਧਾਰੀਵਾਲ ਵਿਖੇ ਜ਼ਿਲ੍ਹਾ ਗੁਰਦਾਸਪੁਰ ਦਾ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਹੈ। ਜਿਸ ਨਾਲ ਵੀ ਮਨੁੱਖੀ ਅਧਿਕਾਰਾਂ ਦਾ ਧੱਕਾ ਹੁੰਦਾ ਹੈ, ਉਹ ਸਾਡੇ ਦਫ਼ਤਰ ਵਿਖੇ ਸੰਪਰਕ ਕਰ ਸਕਦਾ ਹੈ। ਸਾਡੇ ਦਫ਼ਤਰ ਵਿੱਚ ਹਰ ਵਕਤ ਤੁਹਾਨੂੰ ਸੰਸਥਾ ਦਾ ਕੋਈ ਨਾ ਕੋਈ ਸੇਵਾਦਾਰ ਜ਼ਰੂਰ ਮਿਲੇਗਾ। ਇਸ ਮੌਕੇ ਤੇ ਜ਼ਿਲ੍ਹਾ ਯੂਥ ਪ੍ਰਧਾਨ ਲਵਲੀ ਨਾਗੀ, ਜ਼ਿਲ੍ਹਾ ਮੀਤ ਪ੍ਰਧਾਨ ਸੁਖਦੇਵ ਸਿੰਘ, ਕੈਪਟਨ ਰਣਧੀਰ ਸਿੰਘ, ਜਨਰਲ ਸਕੱਤਰ ਦਲਜੀਤ ਸਿੰਘ ਛੋਟੇਪੁਰ, ਸਕੱਤਰ ਚਮਨ ਲਾਲ, ਜੁਆਇੰਟ ਸਕੱਤਰ ਹਰਭਜਨ ਸਿੰਘ ਰਣੀਆ, ਗੁਰਮੁਖ ਸਿੰਘ ਕੰਗ, ਸਤੀਸ਼ ਕੁਮਾਰ, ਦੇਸਾ ਸਿੰਘ, ਸੁਖਦੇਵ ਸਿੰਘ, ਰਾਮਪਾਲ ਬੱਲ, ਅਵਤਾਰ ਸਿੰਘ, ਰਣਜੀਤ ਸਿੰਘ ਨਾਗੀ, ਗੁਰਮੇਜ ਸਿੰਘ ਦਫ਼ਤਰ ਇੰਚਾਰਜ, ਜਸਪਾਲ ਸਿੰਘ, ਜਤਿੰਦਰ ਕੁਮਾਰ, ਸਤਨਾਮ ਸਿੰਘ, ਅਵਤਾਰ ਸਿੰਘ, ਨੀਰਜ ਧੁੰਨਾ, ਰਜਿੰਦਰ ਲਵਲੀ ਅਤੇ ਸੰਸਥਾ ਦੇ ਹੋਰ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ। ਇਸ ਮੌਕੇ ਤੇ ਸ਼ਹਿਰ ਧਾਰੀਵਾਲ ਦੇ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਨਾਲ ਸੰਬੰਧਿਤ ਸ਼ਖਸੀਅਤ ਡਾਕਟਰ ਕਮਲਜੀਤ ਸਿੰਘ ਕੇਜੇ, ਵਜ਼ੀਰ ਸਿੰਘ ਲਾਲੀ, ਲਖਵਿੰਦਰ ਸਿੰਘ ਪੰਨੂ, ਨਰਿੰਦਰ ਕੁਮਾਰ ਕਾਲੇ ਸ਼ਾਹ, ਐਮਸੀ ਜੋਜਾ, ਕਾਂਗਰਸ ਸਿਟੀ ਪ੍ਰਧਾਨ ਸਰਦਾਰੀ ਲਾਲ, ਹੀਰਾ ਲਾਲ, ਬਲਦੇਵ ਸਿੰਘ ਨਿਮਾਣਾ, ਲਾਹੌਰੀਆ, ਨੀਰਜ ਮਹਾਜਨ, ਸੋਨੂ, ਜਗਦੀਸ਼ ਰਾਜ, ਰੋਬਨ ਵੋਰਾ, ਆਸੂ, ਸੋਨੂ ਰੰਧਾਵਾ, ਜਗਦੀਸ਼ ਰਾਜ ਅਤੇ ਹੋਰ ਬਹੁ ਗਿਣਤੀ ਵਿੱਚ ਸ਼ਖਸੀਅਤਾਂ ਨੇ ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਦੇਖੋ ਸਾਡੇ ਧਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਦਿਨ ਹੈ ਜੀ। ਧਾਰੀਵਾਲ ਸ਼ਹਿਰ ਦੇ ਵਿੱਚ ਇੱਥੋਂ ਦੇ ਜ਼ਿੰਮੇਵਾਰ ਪਤਵੰਤੇ ਲੋਕ ਅਤੇ ਇਲਾਕੇ ਦੇ ਲੋਕ, ਜਿਹੜੇ ਇਨਸਾਨੀਅਤ ਦੀ ਸੇਵਾ ਕਰਨ ਵਾਲੇ ਲੋਕ ਨੇ, ਉਹਨਾਂ ਨੇ ਇਕੱਠੇ ਹੋ ਕੇ ਹਿਊਮਨ ਰਾਈਟਸ ਦਾ ਦਫ਼ਤਰ ਇੱਥੇ ਜ਼ਿਲ੍ਹਾ ਵਾਈਜ਼ ਅੱਜ ਆਰੰਭਤਾ ਹੋਈ ਹੈ। ਬੜੀ ਖੁਸ਼ੀ ਦੀ ਗੱਲ ਹੈ। ਸੇਵਾ ਤੇ ਕਾਫੀ ਲੰਮੇ ਸਮੇਂ ਤੋਂ ਇਹ ਸਾਰੇ ਵੀਰ ਕਰ ਰਹੇ ਨੇ। ਮਨੁੱਖੀ ਅਧਿਕਾਰਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਉਂਦੇ ਨੇ, ਇਨਸਾਨੀਅਤ ਦੀ ਸੇਵਾ ਕਰ ਰਹੇ ਨੇ। ਇੱਕ ਦਫ਼ਤਰ ਦੀ ਬੜੀ ਲੋੜ ਸੀ ਕਿ ਜੇ ਕੋਈ ਲੋੜਵੰਦ ਹੋਵੇ, ਉਹਨੂੰ ਅਚਾਨਕ ਲੋੜ ਪਵੇ ਤੇ ਉਹ ਕਿੱਥੇ ਜਾ ਕੇ ਮਿਲੇ। ਅੱਜ ਇਹਨਾਂ ਵੀਰਾਂ ਨੇ ਬਹੁਤ ਉੱਚੀ ਸੁੱਚੀ ਸੋਚ ਤੇ ਪਹਿਰਾ ਦਿੰਦਿਆਂ ਹੋਇਆਂ ਇਸ ਥਾਂ ਤੇ ਅੱਜ ਆਫਿਸ ਦੀ ਆਰੰਭਤਾ ਹੋ ਗਈ ਹੈ, ਦਫ਼ਤਰ ਖੁੱਲ੍ਹ ਗਿਆ। ਮੈਂ ਸਮਝਦਾ ਇਹਦੀ ਬੜੀ ਲੋੜ ਸੀ। ਜਦੋਂ ਵੀ ਕਿਤੇ ਕਿਸੇ ਨੂੰ ਲੋੜ ਪਵੇਗੀ, ਹੁਣ ਇਹਦੀ ਮਸ਼ਹੂਰੀ ਹੋਵੇਗੀ, ਸਾਰੇ ਥਾਂ ਗੱਲ ਜਾਵੇਗੀ। ਹਨੇਰੇ ਸਨੇਰੇ ਜਦੋਂ ਵੀ ਲੋੜ ਪਵੇ, ਕੋਈ ਇੱਥੇ ਆ ਕੇ ਆ ਸਕਦਾ। ਅੱਗੋਂ ਇਹਨਾਂ ਦੀ ਸਾਰੀ ਟੀਮ ਰਾਤ ਦਿਨ ਇਨਸਾਨੀਅਤ ਦੀ ਸੇਵਾ ਵਾਸਤੇ ਤਤਪਰ ਆ। ਕੋਵਿਡ ਵਿੱਚ ਬੜੀ ਸੇਵਾ ਕੀਤੀ। ਜਦੋਂ ਵੀ ਕਿਤੇ ਸਮਾਜ ਦੇ ਉੱਤੇ ਕੋਈ ਅਪਦਾ ਪਈ, ਇਹਨਾਂ ਦੀ ਸਾਰੀ ਟੀਮ ਹਿੱਕ ਡਾਹ ਕੇ ਅੱਗੇ ਹੋ ਕੇ ਸਮਾਜ ਦੀ ਸੇਵਾ ਕਰਦੇ ਆ। ਸਾਰੇ ਵੀਰ ਸ਼ਲਾਘਾਯੋਗ ਨੇ। ਅੱਜ ਇੱਕ ਹੋਰ ਖੁਸ਼ੀ ਦੀ ਕੜੀ ਵਿੱਚ ਜੁੜ ਗਈ ਹੈ ਵੀ ਇੱਥੇ ਦਫ਼ਤਰ ਦੀ ਆਰੰਭਤਾ ਹੋ ਗਈ ਹੈ। ਇਹ ਬੜੀ ਜ਼ਰੂਰੀ ਸੀ। ਇਸ ਕਰਕੇ ਜਿੱਥੇ ਇਸ ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ, ਉੱਥੇ ਇਲਾਕੇ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਮੇਰੇ ਵੱਲੋਂ ਇਹ ਅਪੀਲ ਆ ਕਿ ਇਸ ਟੀਮ ਦਾ ਵੱਧ ਤੋਂ ਵੱਧ ਸਾਥ ਦਿਓ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੋ, ਤਾਂ ਜੋ ਕੋਈ ਵੀ ਦੁਖੀਆ ਨਾ ਰਵੇ, ਕੋਈ ਲੋੜਵੰਦ ਇੱਥੇ ਪਰੇਸ਼ਾਨੀ ਨਾ ਝੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ, ਪੰਜਾਬ ਪ੍ਰਧਾਨ ਹਿਊਮਨ ਰਾਇਟਸ ਸੁਰਕਸ਼ਾ ਸੋਸਾਇਟੀ। ਅੱਜ ਅਸੀਂ ਬੜੇ ਵਡਭਾਗੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਦੀ ਟੀਮ ਆ, ਉਹਦਾ ਇੱਕ ਦਫ਼ਤਰ ਭਾਈ ਸਾਹਿਬ ਜਸਵਿੰਦਰ ਸਿੰਘ ਕਲੇਰ ਜੀ, ਇਹ ਭਾਈ ਸਾਹਿਬ ਨੇ ਰਸਮੀ ਤੌਰ ਤੇ ਅੱਜ ਉਦਘਾਟਨ ਕੀਤਾ ਵਾ। ਗੁਰੂ ਮਹਾਰਾਜ ਦਾ ਕੋਟ ਆਸਰਾ ਲੈ ਕੇ ਅਰਦਾਸ ਕਰਕੇ ਉਹਨਾਂ ਨੇ ਸਾਡੇ ਦਫ਼ਤਰ ਦਾ ਉਦਘਾਟਨ ਕੀਤਾ ਵਾ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੀ ਸੰਸਥਾ ਜਿਹੜੀ ਆ ਦਹਾਕਿਆਂ ਦੇ ਉੱਤੋਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਸੇਵਾ ਕਰ ਰਹੀ ਆ। ਕੋਵਿਡ ਦੇ ਵਿੱਚ ਵੀ ਬਹੁਤ ਸੇਵਾ ਕੀਤੀ ਸੀ, ਹੁਣ ਵੀ ਜਿੱਥੇ ਵੀ ਸਾਡੀ ਲੋੜ ਪੈਂਦੀ ਸੀ ਅਸੀਂ ਹਾਜ਼ਰ ਹੁੰਦੇ ਸਾਂ। ਤਕਰੀਬਨ ਸਾਨੂੰ ਜਾਣਦੇ ਸਾਰੇ ਸ਼ਹਿਰ ਵਾਸੀ, ਸਾਰੇ ਪਤਵੰਤੇ ਸੱਜਣ ਸੀ, ਪਰ ਫਿਰ ਵੀ ਇੱਕ ਦਫ਼ਤਰ ਦੀ ਬੜੀ ਜ਼ਰੂਰਤ ਸੀ ਵੀ ਕਈ ਬੰਦੇ ਅਣਜਾਣ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਕਿੱਥੇ ਮਿਲਣਾ। ਇਸ ਕਰਕੇ ਦਫ਼ਤਰ ਦੀ ਜ਼ਰੂਰਤ ਨੂੰ ਸਮਝਦੇ ਹੋਏ ਅੱਜ ਅਸੀਂ ਇੱਥੇ ਦਫ਼ਤਰ ਖੋਲ੍ਹਿਆ ਵਾ।
ਜੀਟੀ ਰੋਡ ਦੇ ਉੱਤੇ, ਤੇ ਗੁਰਮੇਜ ਸਿੰਘ ਇੱਥੇ ਮੁੱਖ ਸੇਵਾਦਾਰ ਰਹਿਣਗੇ, ਦਫ਼ਤਰ ਇੰਚਾਰਜ, ਨੰਬਰ ਦਿੱਤੇ ਨੇ। ਤੇ ਜਿਹੜਾ ਵੀ ਇੱਥੇ ਆਵੇਗਾ, ਉਹ ਆਪਣੇ ਦੁੱਖ ਜਿੰਨੀ ਵੀ ਸਾਡੇ ਕੋਲ ਹੋਏਗੀ, ਉਹਦੀ ਆਪਾਂ ਸੇਵਾ ਕਰਾਂਗੇ। ਇੱਥੇ ਇਹਨਾਂ ਕੋਲ ਨੋਟ ਕਰਾਉਣਗੇ, ਸਾਡੇ ਨਾਲ ਸੰਪਰਕ ਕਰਨਗੇ, ਸਾਰੀ ਟੀਮ ਇੱਥੇ ਇਕੱਠੀ ਹੋਏਗੀ। ਅੱਗੇ ਵੀ ਸਾਡੀ ਜਿਹੜੀ ਮਹੀਨੇਵਾਰ ਮੀਟਿੰਗ ਜਿਹੜੀ ਹੁੰਦੀ, ਉਹ ਵੀ ਹੁਣ ਇੱਥੇ ਹੋਇਆ ਕਰੇਗੀ। ਤੇ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਸਾਡੀ ਸੰਸਥਾ ਜਿਹੜੀ ਆ, ਜਿੰਨੇ ਵੀ ਇੱਥੇ ਸਭ ਜ਼ਿੰਮੇਵਾਰ ਬੰਦੇ ਨੇ, ਸਾਰੇ ਤਿਲ ਫੁੱਲ ਆਪਣਾ ਕੱਢ ਕੇ, ਆਪਣੀ ਦਸਵੰਧ ਕੱਢ ਕੇ ਹੀ ਸੇਵਾ ਕਰਦੇ। ਅਸੀਂ ਕਿਸੇ ਸਰਕਾਰੀ ਜਾਂ ਕਿਸੇ ਪੋਲੀਟੀਕਲ ਬੰਦੇ ਕੋਲ ਕਦੀ ਵੀ ਸਰਕਾਰੀ ਤੌਰ ਤੇ ਅਸੀਂ ਕਦੀ ਹੈਲਪ ਨਹੀਂ ਲਈ। ਅੱਗੇ ਤੋਂ ਵੀ ਜਿੰਨੀ ਵੀ ਸਾਡੀ ਸ਼ਮਤਾ ਹੋਏਗੀ, ਦਿਨ ਰਾਤ ਮਿਹਨਤ ਕਰਾਂਗੇ। ਅੱਜ ਦਾ ਇਹ ਦਫ਼ਤਰ ਦਾ ਉਦਘਾਟਨ ਕੀਤਾ ਤੇ ਹੁਣ ਉਦਘਾਟਨ ਦੇ ਉਪਰੰਤ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਛਬੀਲ ਚੱਲੇਗੀ ਸਾਰਾ ਦਿਨ। ਤੇ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇੱਥੇ ਆਏ ਹੋਏ ਸਾਰੀ ਟੀਮ ਦੇ ਮੈਂਬਰ ਤੇ ਹੋਰ ਪਤਵੰਤੇ ਸੱਜਣ ਧਾਰੀਵਾਲ ਦੇ ਜਿਹੜੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿਊਮਨ ਰਾਇਟਸ ਸੁਰੱਖਿਆ ਸੁਸਾਇਟੀ ਵੱਲੋਂ ਬਹੁਤ ਹੀ ਵਧੀਆ ਇੱਕ ਉਪਰਾਲਾ ਵਾ, ਕਿਉਂਕਿ ਜਿੱਦਾਂ ਪ੍ਰਧਾਨ ਸਾਹਿਬ ਨੇ ਅੱਗੇ ਦੱਸਿਆ ਕਿ ਇੱਕ ਦਫ਼ਤਰ ਦੀ ਇੱਥੇ ਕਮੀ ਸੀ ਤੇ ਦਫ਼ਤਰ ਆਪਾਂ ਬਣਾਤਾ। ਕਾਫੀ ਲੰਮੇ ਸਮੇਂ ਤੋਂ, ਮੈਂ ਸਾਰਿਆਂ ਪਤਵੰਤੇ ਸੱਜਣਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਕਾਫੀ ਲੰਮੇ ਸਮੇਂ ਤੋਂ ਸਾਡੀ ਜਿਹੜੀ ਸੰਸਥਾ ਵਾ, ਇਹ ਸੇਵਾ ਕਰ ਰਹੀ ਹੈ ਤੇ ਇਸ ਸੇਵਾ ਦੇ ਵਿੱਚ ਸਾਰੇ ਹੀ ਮੈਂਬਰਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਕੁਝ ਸਾਡੇ ਨਾਲ ਕਾਫੀ ਪੁਰਾਣੇ ਵੀ ਆ, ਕੁਝ ਨਵੇਂ ਮੈਂਬਰ ਵੀ ਜੁੜੇ ਨੇ। ਤੇ ਮੈਂ ਇੱਥੇ ਇਹ ਦੱਸ ਦੇਣਾ ਚਾਹੁੰਦਾ ਕਿ ਸਰਦਾਰ ਜਤਿੰਦਰਪਾਲ ਸਿੰਘ ਜੀ ਜੇਪੀ, ਜੋ ਕਿ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ, ਹੁਣ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਮਿਲੀ ਹੈ, ਬਹੁਤ ਹੀ ਵਧੀਆ, ਬਹੁਤ ਹੀ ਸਹੀ ਤਰੀਕੇ ਨਾਲ ਸਾਰੀ ਟੀਮ ਨੂੰ ਲੈ ਕੇ ਤੋਰਦੇ ਨੇ ਤੇ ਬਹੁਤ ਹੀ ਇਹਨਾਂ ਦਾ ਯੋਗਦਾਨ ਆ। ਤੇ ਸਾਰਿਆਂ ਨੂੰ ਇੱਕ ਵਾਰੀ ਮੈਂ ਫੇਰ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਸਾਰੇ ਹਿਊਮਨ ਰਾਇਟਸ ਸੁਰੱਖਿਆ ਸੁਸਾਇਟੀ ਦੇ ਜਿਹੜੇ ਪੁਰਾਣੇ ਵੀ ਤੇ ਜਿਹੜੇ ਨਵੇਂ ਮੈਂਬਰ ਵੀ ਆ, ਜਿਹੜੇ ਕੁਝ ਸਾਡੇ ਨਾਲ ਕਿਸੇ ਕਾਰਨ ਕੁਝ ਨਾਰਾਜ਼ ਹੋ ਗਏ ਨੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਫੇਰ ਇੱਕ ਵਾਰੀ ਦੁਬਾਰਾ ਆਉਣ, ਕਿਉਂਕਿ ਇੱਕ ਬਹੁਤ ਵਧੀਆ ਇਹ ਟੀਮ ਤਿਆਰ ਹੋਈ ਆ। ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਟੀਮ ਨੂੰ ਤਿਆਰ ਕਰੀਏ, ਕਿਉਂਕਿ ਇਹ ਸਾਡੀ ਕਿਸੇ ਇਕੱਲੇ ਦੀ ਟੀਮ ਨਹੀਂ ਆ, ਕਿਸੇ ਦਾ ਪਰਿਵਾਰ ਦੇ ਕੋਈ ਆਪਣੀ ਟੀਮ ਨਹੀਂ ਹੈਗੀ। ਇਹ ਸਾਰੀ ਟੀਮ ਸਮਾਜ ਦੇ ਹੱਕਾਂ ਵਾਸਤੇ, ਸਮਾਜ ਦੇ ਵਿੱਚ ਸੇਵਾ ਵਾਸਤੇ ਬਣੀ ਆ। ਤੇ ਇਸ ਕਰਕੇ ਸਾਰਿਆਂ ਨੂੰ ਮੇਰਾ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਇੱਥੇ ਪਹੁੰਚੋ। ਬਹੁਤ ਬਹੁਤ ਧੰਨਵਾਦ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਧਾਰੀਵਾਲ ਸ਼ਹਿਰ ਵਿਖੇ ਜੋ ਹਿਊਮਨ ਰਾਇਟਸ ਸੁਰੱਖਿਆ ਸੁਸਾਇਟੀ ਦੇ ਦਫ਼ਤਰ ਦਾ ਉਦਘਾਟਨ ਸਤਿਕਾਰਯੋਗ ਧਾਰਮਿਕ ਸ਼ਖਸੀਅਤ ਗਿਆਨੀ ਜਸਵਿੰਦਰ ਸਿੰਘ ਜੀ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਜਾਂ ਹੋਰ ਪਤਵੰਤੇ ਸੱਜਣ ਹਾਜ਼ਰ ਨੇ ਤੇ ਇਲਾਕੇ ਦੇ ਲੋਕਾਂ ਨੂੰ ਇਹਨਾਂ ਗੱਲਾਂ ਦੀ ਲੋੜ ਪੈਂਦੀ ਆ।
ਹਰ ਮਹਿਸੂਸ ਕਰਦਾ ਹੈ ਕਿ ਸਾਡੀ ਕੋਈ ਬਾਂਹ ਫੜਨ ਵਾਲਾ ਹੋਏ। ਉਹ ਇਸ ਦਫ਼ਤਰ ਵਿੱਚ ਪਹੁੰਚ ਕਰ ਸਕਦੇ ਸਾਰੇ ਇਲਾਕੇ ਦੇ ਲੋਕ। ਜਦੋਂ ਕਿਸੇ ਤੇ ਕੋਈ ਭੀੜ ਬਣਦੀ ਆ, ਤਾਂ ਇਹ ਹਿਊਮਨ ਰਾਈਟਸ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਜਾਵੇਗਾ। ਲੋਕਾਂ ਦੇ ਕੰਮਾਂ ਦੇ ਪ੍ਰਤੀ ਇਹ ਸੁਸਾਇਟੀ ਪਹਿਲਾਂ ਵੀ ਕਾਫੀ ਸਮੇਂ ਤੋਂ ਸੇਵਾ ਕਰ ਰਹੀ ਆ। ਸੋ ਅੱਜ ਇਸ ਦਫ਼ਤਰ ਦਾ ਉਦਘਾਟਨ ਕਰਕੇ ਸੋ ਗਿਆਨੀ ਜੀ ਹੁਣਾਂ ਨੇ ਇਹ ਉਦਘਾਟਨ ਕੀਤਾ ਹੈ। ਦਾਸ ਨੂੰ ਵੀ ਖੁਸ਼ੀ ਹੋਈ ਆ। ਤੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੰਸਥਾ ਨਾਲ ਜੁੜ ਕੇ ਸਮਾਜ ਦੇ ਭਲੇ ਲਈ ਵੱਧ ਤੋਂ ਵੱਧ ਸੇਵਾਵਾਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।